ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ, ਮਿਲਨ ਬੁਟੀਕ ਮੌੜ ਮੰਡੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਸੋਹਣੇ ਸਰਦਾਰੀ ਜੀ ਲੁੱਕ ਵਾਲੇ ਤੇ ਸਰਦਾਰੀ ਪ੍ਰਿੰਟ ਵਾਲੇ ਖਾਦੀ ਮਸਲੀਨ ਦੇ ਸੂਟ, ਜਿਹੜੇ ਕਿ ਤੁਹਾਨੂੰ ਬਹੁਤ ਹੀ ਵਧੀਆ ਲੱਗਣਗੇ। ਪਰ ਉਸ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜਾਂ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਠੀਕ ਹੈ, ਚਲੋ ਆਪਾਂ ਸੂਟ ਵਿਖਾਉਣੇ ਸ਼ੁਰੂ ਕਰਦੇ ਹਾਂ ਤੇ ਆਪਾਂ ਇੱਕ ਇੱਕ ਕਰਕੇ ਤੁਹਾਨੂੰ ਸੂਟ ਦਿਖਾਉਂਦੇ ਜਾਵਾਂਗੇ। ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਸਾਡੇ WhatsApp number ਤੇ ਉਹਦੀ ਫੋਟੋ ਸੈਂਡ ਕਰ ਦਿਓ ਤੇ ਫਿਰ ਅਸੀਂ ਜਿੱਥੇ ਵੀ ਤੁਸੀਂ ਕਹੋਗੇ ਆਪਾਂ ਤੁਹਾਨੂੰ ਸੂਟ ਭੇਜ ਦਿਆਂਗੇ ਜੀ। ਠੀਕ ਹੈ ਜੀ, ਚਲੋ ਆਪਣਾ ਪਹਿਲਾ ਸੂਟ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਸਾਰੇ ਸੂਟਾਂ ਦੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ, ਠੀਕ ਹੈ, ਤੇ ਸਾਰੇ ਸਰਦਾਰੀ ਲੁੱਕ ਵਾਲੇ ਨੇਗੇ। ਤੇ ਇਹ ਜਿਹੜੇ ਸੂਟ ਨੇ ਸਾਰੇ ਆਲ ਓਵਰ ਹੀ ਰਹਿਣਗੇ ਜੀ, ਠੀਕ ਹੈ, ਇਹਨਾਂ ਨਾਲ ਮੈਚਿੰਗ ਹੈ ਨਹੀਂ। ਜੇ ਤੁਸੀਂ ਚਾਹੋ ਤਾਂ ਤੁਸੀਂ ਇਹਦੀ ਮੈਚਿੰਗ ਕਰ ਸਕਦੇ ਹੋ, ਪਰ ਮੇਰੇ ਕੋਲ ਇਹਨਾਂ ਦੀ ਮੈਚਿੰਗ ਹੈ ਨਹੀਂ, ਮੇਰੇ ਕੋਲ ਇਹ ਆਲ ਓਵਰ ਸੂਟ ਨੇ, ਠੀਕ ਹੈ ਜੀ। ਤੇ ਆਹ ਵੇਖੋ ਪਹਿਲਾ ਸੂਟ, ਬਹੁਤ ਸੋਹਣਾ, ਬਹੁਤ ਸੋਹਣਾ ਇਹਦਾ ਪ੍ਰਿੰਟ। ਤੇ ਉਸ ਤੋਂ ਅਗਲਾ ਕਲਰ ਇਹ ਵਾਲਾ। ਠੀਕ ਹੈ, ਸਾਰੇ ਸੂਟ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਆ, ਸਾਰਿਆਂ ਦੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਆ। ਲਾਈਟ ਜਿਹਾ ਯੈਲੋ ਹੈ, ਇਹ ਵੀ ਬਹੁਤ ਸੋਹਣਾ ਲੱਗਦਾ, ਛੋਟਾ ਛੋਟਾ ਪ੍ਰਿੰਟ ਹੈ। ਕੋਈ ਵੀ ਇਹਨੂੰ ਪਹਿਨ ਸਕਦਾ ਸੂਟ ਨੂੰ ਬਣਾ ਕੇ, ਛੋਟੀ ਵੱਡੀ ਉਮਰ ਦਾ ਕੋਈ ਵੀ ਪਹਿਨ ਸਕਦਾ, ਠੀਕ ਹੈ। ਜਿਹੜੇ ਸੂਟ ਆਲ ਓਵਰ ਪਾਉਣਾ ਪਸੰਦ ਕਰਦੇ ਨੇ ਤਾਂ ਉਹ ਇਹ ਸੂਟ ਲੈ ਸਕਦੇ ਆ ਜੀ। ਤੇ ਇਹਨਾਂ ਦਾ ਜਿਹੜਾ ਪ੍ਰਾਈਸ ਆ ਉਹ 1000 ਰੁਪਏ ਹੈ ਜੀ। ਠੀਕ ਹੈ, ਪ੍ਰਾਈਸ ਵੀ ਜ਼ਿਆਦਾ ਨਹੀਂ ਹੈਗਾ। ਆ ਵੇਖੋ ਇਹ ਲਾਈਟ ਕਲਰ, ਇਹ ਆਂਟੀਆਂ ਆਪਣੀਆਂ ਮਾਵਾਂ ਵਾਸਤੇ ਆ। ਅੱਜ ਕੱਲ੍ਹ ਤਾਂ ਕੁੜੀਆਂ ਵੀ ਇੰਨੇ ਇੰਨੇ ਲਾਈਟ ਕਲਰ ਪਾਉਂਦੀਆਂ ਨੇ। ਆਹ ਵੀ ਸੂਟ ਬਹੁਤ ਸੋਹਣਾ, ਸਾਰੇ ਸੂਟ ਹੀ ਬਹੁਤ ਸੋਹਣੇ ਨੇ। ਠੀਕ ਹੈ, ਤੇ ਉਸ ਤੋਂ ਬਾਅਦ ਇਹ ਸੂਟ ਵੀ ਬਹੁਤ ਸੋਹਣਾ। ਆਹ ਕਲਰ ਵੀ ਬਹੁਤ ਜ਼ਿਆਦਾ ਪਿਆਰਾ, ਮਸਟਰਡ ਜਿਹਾ ਯੈਲੋ ਜਿਹਾ ਕਲਰ ਹੈ ਇਹ, ਬਹੁਤ ਸੋਹਣਾ ਸੂਟ ਹੈ। ਆਲ ਓਵਰ ਤੁਸੀਂ ਇਹਨਾਂ ਤੇ ਲੇਸਿਸ ਵਗੈਰਾ ਲਗਾ ਕੇ ਇਹਨੂੰ ਕਸਟਮਾਈਜ਼ ਕਰ ਸਕਦੇ, ਕਰਵਾ ਸਕਦੇ ਹੋ ਸਾਡੇ ਤੋਂ ਵੀ। ਤੁਸੀਂ ਆਪ ਵੀ ਇਹਨੂੰ ਜਿਵੇਂ ਵੀ ਡਿਜ਼ਾਈਨ ਕਰਕੇ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ। ਇਹਨਾਂ ਤੇ ਕੱਟ ਵਰਕ ਵੀ ਹੋ ਜਾਊਗਾ ਤੇ ਬਾਕੀ ਇਹਨਾਂ ਤੇ ਵਰਕ ਵਗੈਰਾ ਵੀ ਹੋ ਜਾਊਗਾ। ਜਿਹੜੇ ਪ੍ਰਿੰਟਡ ਸੂਟਾਂ ਤੇ ਵਰਕ ਕਰਨਾ ਚਾਹੁੰਦੇ ਆ, ਇਹ ਸੂਟਾਂ ਤੇ ਹੋ ਜਾਊਗਾ। ਠੀਕ ਹੈ ਜੀ।
ਬਹੁਤ ਸੋਹਣੇ ਸੂਟ ਨੇ ਸਾਰੇ। ਇੱਕ ਵਾਰ ਪ੍ਰਾਈਸ ਇੱਕ ਵਾਰ ਫੇਰ ਦੱਸ ਦਿੰਨੀ ਆ ਜੀ। ਪ੍ਰਾਈਸ ਇਹਨਾਂ ਦਾ ਹੈਗਾ 1000 ਰੁਪਏ। 5 ਮੀਟਰ ਇਹਨਾਂ ਦੀ ਕੱਟ ਰਹਿਣ ਵਾਲੀ ਆ। 5 ਮੀਟਰ ਕੱਟ ਦਾ ਹੀ ਹੈ ਛੋਟੇ ਪਣੇ ਦਾ ਸੂਟ। ਆਹ ਕਲਰ ਵੀ ਬਹੁਤ ਪਿਆਰਾ। ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਤੇ ਸਾਨੂੰ ਇਹਦੀ ਪਿਕ ਸੈਂਡ ਕਰ ਸਕਦੇ ਹੋ ਜੀ। ਵੀਡੀਓ ਕਿਵੇਂ ਲੱਗੀ, ਸੂਟ ਤੁਹਾਨੂੰ ਕਿਵੇਂ ਲੱਗੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.